ਸ਼ਰਮ ਕਰ ਲਵੇ। ਔਰ ਇਹ ਕੋਈ ਕੂੜੇ ਦਾ ਡੰਪ ਰੱਖਣ ਦੀ ਜਗ੍ਹਾ ਵਾ? ਹੁਣ ਤਾਂ ਇਹ ਸਾਰੇ ਮੋਹਤਬਰ ਸੱਜਣਾ ਨੇ ਦੱਸਿਆ ਵੀ ਇੱਥੇ ਲੰਘਣ ਤੇ ਦਿੱਕਤ ਆਂਦੀ, ਪਰ ਮੈਂ ਤੁਹਾਨੂੰ ਦੱਸਦਾ, ਲੰਘਣ ਤੇ ਨਹੀਂ, ਘਰੇ ਬੈਠਿਆਂ ਨੂੰ ਵੀ ਦਿੱਕਤ ਆਉਣ ਲੱਗੀ। ਜਦੋਂ ਕੂੜਾ ਸੜਦਾ, ਉੱਥੇ ਸਮੈਲ ਆਂਦੀ ਘਰੇ ਬੈਠਿਆਂ ਨੂੰ।
ਸਕੂਲ ਨੇ, ਇਹ ਸਾਰਿਆਂ ਦੀ ਸਿਹਤ ਨਾਲ ਜੁੜਿਆ ਮਸਲਾ ਹੈ ਔਰ ਅੱਜ ਦਾ ਨਹੀਂ, ਇਹ ਕਈ ਵਾਰ ਇਸ ਮਸਲੇ ਨੂੰ ਲੈ ਕੇ ਅਸੀਂ ਅੱਗੇ ਵੀ ਗਏ ਹੈਗੇ ਆ, ਪਰ ਲੇਕਿਨ ਸੁਣਵਾਈ ਨਹੀਂ ਹੋਈ ਹੈ। ਲੇਕਿਨ ਅੱਜ ਫੇਰ ਵੀ ਸ਼ਹਿਰ ਦੇ ਜਿਹੜੇ ਮੰਨੇ ਪਰਮੰਨੇ ਬੰਦੇ ਆ ਵੀ ਸ਼ਾਇਦ ਉਹਨਾਂ ਦਾ ਹੀ ਕੋਈ ਅੱਜ ਸ਼ਰਮ ਕਰ ਲੈਣ, ਸਾਰੀ ਜਿਹੜੀ ਆ ਈਓ ਲੋਕ ਜਿਹੜੇ ਬੈਠੇ ਨੇ ਉੱਥੇ, ਮੇਨ ਆਪਣੀ ਜਿਹੜੀਆਂ ਜ਼ਿੰਮੇਵਾਰੀਆਂ ਵਾਲੀਆਂ ਜਿਹੜੀਆਂ ਸੀਟਾਂ ਤੇ ਬੈਠੇ ਨੇ, ਉਹ ਆਪਣੇ ਫਰਜ਼ ਨੂੰ ਸਮਝ ਕੇ ਅੱਜ ਸ਼ਹਿਰ ਦੇ ਲੋਕਾਂ ਬਾਰੇ ਸੋਚਣ। ਗੱਲ ਬਿਲਕੁਲ ਸਹੀ ਹੈ, ਇੱਥੇ ਕੋਈ ਰਾਜਨੀਤੀ ਨਹੀਂ ਹੈ, ਇਹ ਇੱਕ ਸਿਰਫ ਭਾਈਚਾਰੇ ਦੇ ਨਾਲ ਸ਼ਹਿਰ ਵਾਸੀਆਂ ਦੇ ਲਈ।
ਨਵੀਨ ਜੀ, ਤੁਸੀਂ ਅੱਜ ਇਕੱਠੇ ਹੋਏ ਹੋ, ਉਹਦਾ ਕੀ ਕਾਰਨ ਹੈ?
ਅਸੀਂ ਸਾਰੇ ਜੀ, ਸਾਰੇ ਸ਼ਹਿਰ ਵਾਸੀ, ਸਾਰੇ ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ, ਜਿਹੜੇ ਕਿ ਸਾਰੇ ਹੀ ਸ਼ਹਿਰ ਨੂੰ ਪਿਆਰ ਕਰਨ ਵਾਲੇ ਆ, ਸਾਰੇ ਹੀ ਆਪਦੇ ਸਾਡੇ ਚੁਣੇ ਹੋਏ ਨੁਮਾਇੰਦਿਆਂ ਨੂੰ, ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਜੀ ਆ, ਚਾਹੇ ਸਾਡੇ ਐਮਐਲਏ ਮੈਡਮ ਆ, ਚਾਹੇ ਈਓ ਸਾਹਿਬ ਆ, ਸਾਰਿਆਂ ਨੂੰ ਹੀ ਇੱਕ ਸਾਰਿਆਂ ਨੇ ਹੰਭਲਾ ਮਾਰਿਆ ਜੀ, ਇਕੱਠੇ ਹੋ ਕੇ ਇੱਕ ਉਹਨਾਂ ਨੂੰ ਬੇਨਤੀ ਕੀਤੀ ਆ ਕਿ ਜਿਹੜਾ ਡਿਸਪੋਜ਼ਲ ਰੋਡ ਤੇ ਐਡਾ ਵੱਡਾ ਸਾਡੇ ਸ਼ਹਿਰ ਤੇ ਬਹੁਤ ਵੱਡਾ ਕਲੰਕ, ਜਿਹੜਾ ਢੇਰ ਆ, ਐਡਾ ਵੱਡਾ ਇਹ ਪਹਾੜ ਇਸ ਟਾਈਮ ਬਣ ਚੱਲਿਆ ਜਿਹੜਾ, ਵੀ ਇਹਨੂੰ ਚੱਕ ਕੇ ਲੋਕਾਂ ਦੀ ਆਵਾਜਾਈ, ਬੱਚਿਆਂ ਦੀ, ਸਾਰੇ ਪਰਿਵਾਰਾਂ ਦੀ, ਇੱਥੇ ਕਿੰਨੀਆਂ ਕਲੋਨੀਆਂ, ਕਿੰਨੀਆਂ ਆਬਾਦੀਆਂ, ਕਿੰਨੇ ਮੰਦਰ, ਕਿੰਨੇ ਸਕੂਲ ਆ, ਸਾਰੀ ਗਊਸ਼ਾਲਾ ਇੱਥੇ ਵਿਸ਼ਵ ਪ੍ਰਸਿੱਧ ਆਪਾਂ ਬਣਾ ਲਈ। ਜਦੋਂ ਕੋਈ ਰਿਸ਼ਤੇਦਾਰ ਆਪਦੇ ਨੂੰ ਦਿਖਾਣ ਲਿਆਂਦਾ ਨਾ ਜੀ, ਉਹ ਇੱਕ ਵਾਰ ਤਾਂ ਵਿਚਾਰੇ ਦਾ ਮਨ ਇੰਨਾ ਖਰਾਬ ਹੁੰਦਾ ਵੀ ਯਾਰ ਇਹ ਕਿੱਥੋਂ ਦੀ ਮੈਂ ਲੈ ਕੇ ਜਾ ਰਿਹਾ। ਅਗਲਾ ਕਹਿੰਦਾ ਵੀ ਮੈਂ ਆ ਕੀ ਕਿੱਥੇ ਆ, ਅਗਲਾ ਕਹਿੰਦਾ ਕਿ ਇੱਥੇ ਗਊਸ਼ਾਲਾ ਬਣਾਈ ਆ ਯਾਰ ਤੁਹਾਡੀ, ਉਹ ਕਿਉਂਕਿ ਮੱਥੇ ਲੱਗਦੇ ਇੱਥੇ ਹੋਰ ਕਿੰਨੇ ਜਾਨਵਰ ਖੜੇ ਹੁੰਦੇ ਸਾਰੇ, ਉਹ ਬੜਾ ਹੀ ਬੈਡ ਇੰਪ੍ਰੈਸ਼ਨ ਪੈਂਦਾ। ਇੰਨੀ ਵਧੀਆ ਗਊਸ਼ਾਲਾ, ਇੰਨੇ ਵਧੀਆ ਦਵਾਰਕਾਧੀਸ਼ ਮੰਦਿਰ, ਸਾਡੇ ਬਾਊ ਜੀ ਖੜੇ ਆ, ਰਾਜੇਸ਼ ਜੀ, ਸਾਰੇ ਜਾਣੇ ਹੀ, ਗੌਰਵ ਫੁੱਲਰ ਜੀ ਖੜੇ ਆ, ਸਾਰਿਆਂ ਨੇ ਹੀ ਇੰਨਾ ਹੰਭਲਾ ਮਾਰ ਕੇ, ਆਸ਼ੀਸ਼ ਜੀ ਖੜੇ ਆ ਬਾਲਾ ਜੀ ਮੰਦਿਰ ਤੋਂ, ਔਰ ਸਾਡੇ ਗਾਂਹ ਖਾਟੂ ਸ਼ਾਮ ਮੰਦਿਰ ਵਾਲੇ ਆ, ਸਾਰਿਆਂ ਦੇ ਹੀ ਇੱਥੋਂ ਆਵਾਜਾਈ ਆ। ਇੱਧਰ ਸ਼ਾਸਤਰੀ ਨਗਰ ਸਾਰਾ ਇੱਕੋ ਹੀ ਰਾਹ ਇਹ ਮੇਨ ਬਾਹਰ ਜਾਣ ਨੂੰ, ਔਰ ਸਭ ਦੇ ਮੱਥੇ ਆ ਕੇ ਜਦੋਂ ਸਵੇਰੇ ਆਹ ਸਭ ਨੱਕ ਢੱਕ ਕੇ ਇਦਾਂ ਨਿਕਲਦੇ ਆ, ਬਦਬੂ ਦਾ ਭਰਿਆ ਹੋਇਆ, ਸ਼ਾਮ ਨੂੰ ਅੱਗ ਲੱਗੀ ਹੁੰਦੀ ਆ। ਅਸੀਂ ਉਹ ਬੇਨਤੀ ਕਰਨ ਆਏ ਆ ਵੀ ਮੇਰੇ ਵੀਰੋ ਵੀ ਸਾਰੇ ਅਸੀਂ ਤੁਹਾਡੇ ਵਰਗੇ ਹੀ ਆ, ਤੁਸੀਂ ਸਾਡੇ ਹੀ ਨੁਮਾਇੰਦੇ, ਸਾਡੇ ਭਰਾ ਹੋ, ਇਸ ਕਰਕੇ ਕਿਰਪਾ ਕਰਕੇ ਇਸ ਢੇਰ ਨੂੰ ਇੱਥੋਂ ਚੁਕਾਈਏ। ਆਪਾਂ ਸਾਰੇ ਲੋਕਾਂ ਦੀ ਆਵਾਜਾਈ ਨੂੰ ਐ ਸੁਖਾਲਾ ਬਣਾਈਏ, ਲੋਕ ਤੁਹਾਨੂੰ ਬਹੁਤ ਅਸੀਸਾਂ ਦੇਣਗੇ। ਤੁਹਾਡੀ ਕੋਈ ਰਾਜਨੀਤਿਕ ਮਸਲਾ ਕੋਈ ਹੋਰ ਆ ਵੀਰੇ, ਉਹ ਲੋਕਾਂ ਲਈ, ਤੁਹਾਡੇ ਸਾਡੇ ਲਈ ਤਾਂ ਤੁਸੀਂ ਚੁਣੇ ਹੋਏ ਹੋ। ਅਸੀਂ ਕਹਿੰਦੇ ਉਹਨਾਂ ਨੂੰ ਭੁਲਾ ਕੇ ਕਰਕੇ ਇਸ ਚੀਜ਼ ਨੂੰ ਸੁਖਾਲਾ ਕਰੋ, ਲੋਕਾਂ ਨੂੰ ਸੁੱਖ ਦਾ ਸਾਹ ਆਵੇ, ਤੁਹਾਨੂੰ ਬਹੁਤ ਅਸੀਸਾਂ ਦੇਣਗੇ ਲੋਕ। ਇੰਨੀ ਕੁ ਬੇਨਤੀ ਕਰਨਾ ਸਾਰੇ।
ਜੀ, ਅਗਲਾ ਤੁਹਾਡਾ ਕਦਮ ਕੀ ਹੈ ਜੇ ਨਹੀਂ ਚੱਕਿਆ ਜਾਂਦਾ?
ਨਹੀਂ, ਅਸੀਂ ਤਾਂ ਜੀ ਹਲੇ ਇਕੱਠੇ ਹੋ ਕੇ ਹਲੇ ਗਾਂਹ ਫਿਰ ਕਮੇਟੀ ਬੈਠੂ, ਸਲਾਹ ਕਰਾਂਗੇ ਜੀ ਵੀ ਗਾਂਹ ਅਸੀਂ ਕੀ ਕਰਨਾ ਚਾਹੁੰਦੇ ਹਾਂ। ਹਲੇ ਫਿਲਹਾਲ ਸਭ ਨੇ ਇਹੀ ਕਿਹਾ ਵੀ ਅਸੀਂ ਬੇਨਤੀ ਕਰਕੇ ਇੱਕ ਵਾਰੀ ਪਹਿਲਾਂ ਮੰਗ ਪੱਤਰ ਦਈਏ, ਦੇਖਦੇ ਹਾਂ ਜੀ ਉਹਦਾ ਕੋਈ ਸਾਡਾ ਹੱਲ ਨਿਕਲਦਾ ਨਹੀਂ ਹੱਲਦਾ, ਫਿਰ ਗਾਂਹ ਦੇਖਦੇ ਹਾਂ।
ਇਹ ਮੰਗ ਪੱਤਰ ਤੁਸੀਂ ਕਿਹਨੂੰ ਦੇਣਾ ਜੀ?
ਇਹ ਅਸੀਂ ਪ੍ਰਧਾਨ ਸਾਹਿਬ ਨੂੰ ਤੇ ਈਓ ਸਾਹਿਬ ਨੂੰ ਦਿੱਤਾ ਜੀ, ਗਾਂਹ ਦੇਖਦੇ ਹਾਂ ਜੀ ਹੋਰ ਸਾਰੇ ਜਾਣੇ ਕਿਹਨੂੰ ਕਹਿੰਦੇ। ਅੱਜ ਅਸੀਂ ਪ੍ਰਧਾਨ ਸਾਹਿਬ ਦੇ ਨਾਂ ਦਾ ਜੀ ਤੇ ਈਓ ਸਾਹਿਬ ਦੇ ਨਾਂ ਦਾ ਬਣਾਇਆ, ਕਿਉਂਕਿ ਮੇਨ ਉਹ ਨਗਰ ਕੌਂਸਲ ਦੇ ਉਹ ਮਾਲਕ ਨੇ।
ਤੁਹਾਨੂੰ ਉਹ ਮਿਲੇ ਆ ਜੀ? ਤੁਸੀਂ ਕਮੇਟੀ ਗਏ ਸੀ, ਕੋਈ ਮਿਲਿਆ?
ਨਹੀਂ, ਮਿਲੇ ਨਹੀਂ ਜੀ ਉੱਥੇ ਅੱਜ, ਉਹ ਆਏ ਨਹੀਂ ਕੋਈ, ਮੇਰੇ ਖਿਆਲ ਉਹਨਾਂ ਨੂੰ ਹੈਲਥ ਇਸ਼ੂ ਸੀਗਾ, ਕਹਿੰਦੇ ਨਹੀਂ ਆ ਪਾਇਆ, ਕੋਈ ਪ੍ਰੋਬਲਮ ਸੀ ਉਹਨਾਂ ਨੂੰ।
ਤੇ ਐਸਡੀਐਮ?
ਐਸਡੀਐਮ ਸਾਹਿਬ ਹੈ ਨਹੀਂ ਗੇ ਜੀ, ਉਹ ਕਹਿੰਦੇ ਉਹ ਵੀ ਛੁੱਟੀ ਤੇ ਹੈ ਜੀ, ਕਹਿੰਦੇ
ਛੁੱਟੀ ਆ ਉੱਥੇ,
ਯਾਨੀ ਕੋਈ ਅਧਿਕਾਰੀ ਤੁਹਾਨੂੰ ਮਿਲਿਆ ਨਹੀਂ?
ਬੁੱਧਵਾਰ। ਕੋਈ ਨਹੀਂ ਮਿਲਿਆ ਜੀ। ਉੱਥੇ ਇੱਕ ਇੰਸਪੈਕਟਰ ਸਾਹਿਬ ਸੀਗੇ, ਉਹਨਾਂ ਨੂੰ ਅਸੀਂ ਦੇਖਿਆ, ਰਿਸੀਟ ਕਰਾ ਕੇ ਲਿਆਏ।
ਇੱਕ ਸ਼ਹਿਰ ਦਾ ਮਸਲਾ ਹੈ। ਸ਼ਹਿਰ ਦੇ ਅਸੀਂ ਨਾਗਰਿਕ ਹੋਣ ਦੇ ਕਾਰਨ ਇਹ ਸਾਡਾ ਜਿਹੜਾ ਮੇਨ ਸਾਡਾ ਮੋਟਿਵ ਵੀ ਹੈ ਵੀ ਅਸੀਂ ਇੱਥੇ ਸ਼ਹਿਰ ਦੇ ਵਿੱਚ ਜਿਹੜੀ ਹੈ ਸਾਫ਼ ਸੁਥਰਾ ਸਾਰਾ ਮਾਹੌਲ ਹੋਵੇ ਔਰ ਆਸ-ਪਾਸ ਦੇਖੋ ਸਾਰੇ ਮੰਦਿਰ ਨੇ, ਸ਼੍ਰੀ ਦਵਾਰਕਾਧੀਸ਼ ਮੰਦਿਰ ਹੈ, ਗਊਸ਼ਾਲਾ ਹੈ, ਸਕੂਲ ਨੇ, ਇਹ ਸਾਰਿਆਂ ਦੀ ਸਿਹਤ ਨਾਲ ਜੁੜਿਆ ਮਸਲਾ ਹੈ ਔਰ ਅੱਜ ਦਾ ਨਹੀਂ, ਇਹ ਕਈ ਵਾਰ ਇਸ ਮਸਲੇ ਨੂੰ ਲੈ ਕੇ ਅਸੀਂ ਅੱਗੇ ਵੀ ਗਏ ਹੈਗੇ ਆ, ਪਰ ਲੇਕਿਨ ਸੁਣਵਾਈ ਨਹੀਂ ਹੋਈ ਹੈ। ਲੇਕਿਨ ਅੱਜ ਫੇਰ ਵੀ ਸ਼ਹਿਰ ਦੇ ਜਿਹੜੇ ਮੰਨੇ ਪਰਮੰਨੇ ਬੰਦੇ ਆ ਵੀ ਸ਼ਾਇਦ ਉਹਨਾਂ ਦਾ ਹੀ ਕੋਈ ਅੱਜ ਸ਼ਰਮ ਕਰ ਲੈਣ, ਸਾਰੀ ਜਿਹੜੀ ਆ ਈਓ ਲੋਕ ਜਿਹੜੇ ਬੈਠੇ ਨੇ ਉੱਥੇ ਮੇਨ ਆਪਣੀ ਜਿਹੜੀਆਂ ਜ਼ਿੰਮੇਵਾਰੀਆਂ ਵਾਲੀਆਂ ਜਿਹੜੀਆਂ ਸੀਟਾਂ ਤੇ ਬੈਠੇ ਨੇ, ਉਹ ਆਪਣੇ ਫਰਜ਼ ਨੂੰ ਸਮਝ ਕੇ ਅੱਜ ਸ਼ਹਿਰ ਦੇ ਲੋਕਾਂ ਬਾਰੇ ਸੋਚਣ। ਗੱਲ ਬਿਲਕੁਲ ਸਹੀ ਹੈ, ਇੱਥੇ ਕੋਈ ਰਾਜਨੀਤੀ ਨਹੀਂ ਹੈ, ਇਹ ਇੱਕ ਸਿਰਫ ਭਾਈਚਾਰੇ ਦੇ ਨਾਲ ਸ਼ਹਿਰ ਵਾਸੀਆਂ ਦੇ ਲਈ, ਕਿਉਂਕਿ ਬੱਚੇ ਨਿਕਲਦੇ ਰੋਜ਼ ਸਕੂਲਾਂ ਦੇ, ਬਜ਼ੁਰਗ ਨਿਕਲਦੇ ਆ। ਗੱਲ ਸਹੀ ਕਹੀ ਹੈ ਪ੍ਰਧਾਨ ਜੀ ਨੇ, ਇੱਥੇ ਅਸੀਂ ਆਪਣੇ ਕਿਸੇ ਰਿਸ਼ਤੇਦਾਰ ਨੂੰ ਵੀ ਲੈ ਕੇ ਨਹੀਂ ਇੱਥੇ ਆ ਸਕਦੇ, ਬੜੀ ਸ਼ਰਮ ਆਉਂਦੀ ਹੈ ਜੋ ਸ਼ਹਿਰ ਦੀ ਹਾਲਤ ਹੈਗੀ ਹੈ। ਟੋਨੀ ਜੀ ਨੇ ਕਈ ਵਾਰ ਇਹ ਮਸਲਾ ਚੱਕਿਆ, ਲੇਕਿਨ ਉਦੋਂ ਵੀ ਕੋਈ ਸੁਣਵਾਈ ਨਹੀਂ ਹੋਈ। ਲੇਕਿਨ ਅੱਜ ਅਸੀਂ ਪੁਰਜੋਰ ਸਾਰੇ ਇਕੱਠੇ ਹੋ ਕੇ ਅੱਜ ਇਸ ਮਸਲੇ ਨੂੰ ਪ੍ਰਧਾਨ ਜੀ ਤੱਕ, ਮਾਨਯੋਗ ਔਰ ਈਓ ਸਾਹਿਬ ਤੱਕ ਲੈ ਕੇ ਗਏ ਆ ਵੀ ਸਾਡੀ ਬੇਨਤੀ ਸੁਣੋ ਔਰ ਇਸ ਸ਼ਹਿਰ ਨੂੰ ਰਾਜਨੀਤੀ ਤੋਂ ਉੱਪਰ ਉੱਠ ਕੇ ਅੱਜ ਸ਼ਹਿਰ ਨੂੰ ਜਿਹੜਾ ਸਾਫ਼ ਸੁਥਰਾ ਰੱਖਣ ਦੇ ਵਿੱਚ ਔਰ ਸ਼ਹਿਰ ਨੂੰ ਇੱਕ ਬਿਮਾਰੀਆਂ ਤੋਂ ਦੂਰ ਕਰਨ ਵਾਸਤੇ ਇਹ ਅੱਜ ਪ੍ਰਯਤਨ ਕਰੋ ਤਾਂ ਕਿ ਇੱਥੇ ਆਉਣ ਵਾਲਾ ਜਿਹੜਾ ਸਮਾਂ ਉਹ ਲੋਕਾਂ ਲਈ ਖੁਸ਼ਹਾਲ ਹੋਵੇ ਤੇ ਲੋਕੀ ਬਿਨਾਂ ਕਿਸੇ ਬਿਮਾਰੀ ਤੋਂ ਇੱਥੇ ਜੀਵਨ ਜੀ ਸਕਣ। ਕਿਉਂਕਿ ਦੇਖੋ ਪਿੱਛੇ ਰੈਜ਼ੀਡੈਂਸ਼ੀਅਲ ਇਲਾਕਾ ਹੈ, ਆਲੇ ਦੁਆਲੇ ਸ਼ਾਸਤਰੀ ਨਗਰ ਇੰਨਾ ਪੁਰਾਣਾ ਜਿਹਦੇ ਵਿੱਚ ਸਾਰੇ ਸ਼ਹਿਰ ਦੇ ਮੰਨੇ ਪਰਮੰਨੇ ਬੰਦੇ ਰਹਿੰਦੇ ਹੈਗੇ ਆ ਔਰ ਇੱਥੋਂ ਹੀ ਮੇਨ ਰਸਤਾ ਨਿਕਲਣ ਦਾ ਹੈਗਾ। ਸੋ ਇਸ ਕਰਕੇ ਸਾਡੀ ਹੱਥ ਜੋੜ ਕੇ ਬੇਨਤੀ ਹੈ ਵੀ ਇਹਨੂੰ ਜਲਦੀ ਤੋਂ ਜਲਦੀ ਇਸ ਕੂੜੇ ਨੂੰ ਇੱਥੋਂ ਡੰਪ ਨੂੰ ਚੁਕਾਇਆ ਜਾਵੇ ਤਾਂ ਕਿ ਇੱਥੇ ਦਾ ਜਿਹੜਾ ਸਾਫ਼ ਸੁਥਰਾ ਔਰ ਬਿਮਾਰੀਆਂ ਤੋਂ ਰਹਿਤ ਜਿਹੜਾ ਇੱਥੇ ਏਰੀਆ ਬਣ ਸਕੇ। ਬਹੁਤ ਬਹੁਤ ਧੰਨਵਾਦ।
ਠੀਕ ਹੈ, ਹਾਂਜੀ ਪ੍ਰਧਾਨ ਜੀ।
ਟੋਨੀ ਜੀ,
ਮੈਂ ਤਾਂ ਇਹ ਗੱਲ ਕਹਿਣਾ ਮੈਂ ਤਾਂ ਇਹ ਗੱਲ ਕਹਿਣਾ ਵੀ ਅਸੀਂ ਕੀ ਮੰਗ ਰਹੇ ਹਾਂ?
ਇੱਕ ਮਿੰਟ ਸਰ।
ਅਸੀਂ ਇੱਕ ਸਵੱਛਤਾ ਦੇ ਅਧਿਕਾਰ ਹੀ ਮੰਗ ਰਹੇ ਹਾਂ ਨਾ, ਕੋਈ ਕਰੋੜਾਂ ਰੁਪਈਆ ਅਰਬਾਂ ਰੁਪਏ ਦਾ ਕੋਈ ਪ੍ਰੋਜੈਕਟ ਤਾਂ ਨਹੀਂ ਮੰਗ ਰਹੇ ਅਸੀਂ ਸਰਕਾਰ ਤੋਂ।
ਬਿਲਕੁਲ।
ਅਸੀਂ ਸਿਰਫ ਇਹ ਮੰਗ ਰਹੇ ਹਾਂ ਵੀ ਇਹ ਜਿਹੜਾ ਰਸਤਾ ਵਾ ਇੱਕ ਧਾਰਮਿਕ ਰਸਤਾ, ਇੰਨੇ ਮੰਦਰ ਆ ਔਰ ਇਹ ਨਾਨਕਸਰ ਨੂੰ ਰਸਤਾ ਜਾਂਦਾ, ਇਸ ਗੱਲ ਦੀ ਤਾਂ ਨਗਰ ਕੌਂਸਲ ਪ੍ਰਸ਼ਾਸਨ ਸ਼ਰਮ ਕਰ ਲਵੇ।
ਬਿਲਕੁਲ।
ਔਰ ਇਹ ਕੋਈ ਕੂੜੇ ਦਾ ਡੰਪ ਰੱਖਣ ਦੀ ਜਗ੍ਹਾ ਵਾ? ਹੁਣ ਤਾਂ ਇਹ ਸਾਰੇ ਮੋਹਤਵਾਰ ਸੱਜਣਾ ਨੇ ਦੱਸਿਆ ਵੀ ਇੱਥੇ ਲੰਘਣ ਤੇ ਦਿੱਕਤ ਆਂਦੀ, ਪਰ ਮੈਂ ਤੁਹਾਨੂੰ ਦੱਸਦਾ ਲੰਘਣ ਤੇ ਨਹੀਂ, ਘਰੇ ਬੈਠਿਆਂ ਨੂੰ ਵੀ ਦਿੱਕਤ ਆਉਣ ਲੱਗੀ। ਜਦੋਂ ਕੂੜਾ ਸੜਦਾ ਉੱਥੇ ਸਮੈਲ ਆਂਦੀ ਘਰੇ ਬੈਠਿਆਂ ਨੂੰ। ਆ ਜਿਹੜੇ ਇੰਨੇ ਮੋਹਤਵਾਰ ਸੱਜਣ ਖੜੇ ਆ, ਇਹਨਾਂ ਨੇ ਆਪਣੇ ਜ਼ਿੰਦਗੀਆਂ ਲਗਾਤੀਆਂ, ਨਵੀਂ ਗਊਸ਼ਾਲਾ ਤਿਆਰ ਕੀਤੀ ਆ।
ਭਾਈ ਦਾ ਰੈਸਟੋਰੈਂਟ।
ਸਾਡੇ ਰਜੇਸ਼ ਅੰਕਲ ਜੀ ਨੇ ਆਪਣੇ ਇੰਨੀ ਮਿਹਨਤ ਨਾਲ ਦਵਾਰਕਾਧੀਸ਼ ਮੰਦਿਰ ਬਣਾਇਆ, ਬਾਲਾ ਜੀ ਮੰਦਿਰ ਆ। ਇਹ ਲੋਕਾਂ ਲਈ ਸਹੂਲਤ ਲਈ ਇੰਨਾ ਜਿਹੜਾ ਧਾਰਮਿਕ ਸਥਾਨ ਆ, ਔਰ ਉਹਨੂੰ ਤੁਸੀਂ ਇੰਨੀ, ਮੈਂ ਕਹਿੰਦਾ ਇਹ ਕਲੰਕ ਦੀ ਗੱਲ ਆ, ਮਤਲਬ ਅਲਫਾਜ਼ ਹੀ ਹੈ ਨਹੀਂਗੇ ਕਿਸੇ ਕੋਲੇ ਵੀ ਇੱਕ ਰਸਤੇ ਦੇ ਵਿੱਚ ਇੱਕ ਰਸਤਾ ਬੰਦ ਕਰਤਾ ਤੁਸੀਂ। ਤੁਹਾਡੀ ਡਿਊਟੀ ਕੀ ਹੈ? ਮੈਂ ਈਓ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਤੁਹਾਡੀ ਡਿਊਟੀ ਕੀ ਹੈ? ਇੱਕ ਤੁਸੀਂ ਕੂੜੇ ਨੂੰ ਮੈਨੇਜ ਨਹੀਂ ਕਰ ਸਕਦੇ ਤਾਂ ਤੁਸੀਂ ਇਹ ਕੁਰਸੀ ਤੇ ਬੈਠਣ ਦੇ ਲਾਇਕ ਹੀ ਹੈ ਨਹੀਂਗੇ। ਮੈਂ ਕਹਿੰਦਾ ਸ਼ੇਮ ਹੈ, ਸ਼ਰਮ ਦੀ ਗੱਲ ਹੈ, ਲੱਖ ਲਾਹਨਤਾਂ ਵਾ। ਸ਼ਹਿਰ ਨਿਵਾਸੀ ਤੁਹਾਡੇ ਤੋਂ ਮੰਗਦੇ ਕੀ ਆ? ਤੁਹਾਡੇ ਤੋਂ ਕੋਈ ਵੱਡਾ ਪ੍ਰੋਜੈਕਟ ਤਾਂ ਮੰਗਣ ਦੀ ਗੱਲ ਹੀ ਨਹੀਂ ਹੈਗੀ।
ਵੀ ਉਹ ਤੁਸੀਂ ਕਰ ਦੋਗੇ, ਤੁਹਾਡੇ ਉਮੀਦ ਹੀ ਨਹੀਂ ਹੈਗੀ। ਤੁਸੀਂ ਇੱਕ ਕੂੜਾ ਨਹੀਂ ਸਾਫ਼ ਕਰਾ ਸਕਦੇ ਔਰ ਉਹ ਵੀ ਰਸਤੇ ਦੇ ਵਿੱਚ। ਮੈਂ ਪੁਰਜੋਰ ਅਪੀਲ ਮੰਗ ਕਰਦਾ ਵੀ ਇਸ ਨੂੰ ਜਲਦੀ ਤੋਂ ਜਲਦੀ ਹਟਾਇਆ ਜਾਵੇ। ਔਰ ਇੱਕ ਗੱਲ ਇਹ ਵੀ ਹੈ ਵੀ ਇੱਥੇ ਜਿਹੜਾ ਕੂੜੇ ਦਾ ਟੈਂਪਰੇਰੀ ਹੈ, ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਇਹ ਟੈਂਪਰੇਰੀ ਪੁਆਇੰਟ ਹੈ, ਪਰ ਹੁਣ ਟੈਂਪਰੇਰੀ ਪੁਆਇੰਟ ਵੀ ਬੰਦ ਹੋਣਾ ਚਾਹੀਦਾ, ਕਿਉਂਕਿ ਟੈਂਪਰੇਰੀ ਪੁਆਇੰਟ ਅੱਗੇ ਹੁੰਦੇ ਸੀ ਬਾਹਰ ਸ਼ਹਿਰ ਤੋਂ। ਇਹ ਸ਼ਹਿਰ ਦਾ ਬਾਹਰਲਾ ਇਲਾਕਾ ਸੀ, ਪਰ ਹੁਣ ਇਹ ਪੂਰੇ ਦਾ ਪੂਰਾ ਰਿਹਾਇਸ਼ੀ ਇਲਾਕਾ ਬਣ ਚੁੱਕਾ। ਸਾਡੀ ਸਾਰਿਆਂ ਦੀ ਮੰਗ ਹੈ ਵੀ ਇਸ ਨੂੰ ਗੰਭੀਰਤਾ ਨਾਲ ਲਿਆ ਜਾਵੇ, ਨਹੀਂ ਤਾਂ ਇਹਦੇ ਜਿਹੜੇ ਨਤੀਜੇ ਆ ਉਹ ਪ੍ਰਸ਼ਾਸਨ ਨੂੰ ਭੁਗਤਣੇ ਪੈਣੇ। ਅਸੀਂ ਇਹਦਾ ਪ੍ਰੋਟੈਸਟ ਕਰਾਂਗੇ, ਸਖਤ ਵਿਰੋਧ ਕਰਾਂਗੇ, ਹੋ ਸਕੇ ਧਰਨੇ ਲਾਵਾਂਗੇ, ਜੋ ਵੀ ਕਰਨਾ ਪਿਆ ਸਾਨੂੰ ਕਰਾਂਗੇ, ਕਿਉਂਕਿ ਇਹ ਕੋਈ ਰਾਜਨੀਤਿਕ ਦਾ ਮੁੱਦਾ ਨਹੀਂ ਹੈਗਾ, ਇਹ ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਹੈ। ਔਰ ਇਹਦਾ ਅਸੀਂ ਅੱਜ ਬੜੀ ਵਿਨਮਰਤਾ ਦੇ ਨਾਲ ਸਾਡੇ ਨਵੀਨ ਜੀ, ਜੇਸ਼ ਅੰਕਲ ਜੀ, ਸਾਰੇ ਮੰਦਰਾਂ ਦੇ, ਸਾਰੇ ਧਾਰਮਿਕ ਸੰਸਥਾਨਾਂ ਦੇ ਜਿਹੜੇ ਨੁਮਾਇੰਦੇ ਇਕੱਠੇ ਹੋ ਕੇ ਗਏ ਸੀਗੇ, ਪਰ ਜੇ ਇਹਦੇ ਤੇ ਇਹਨਾਂ ਨੇ ਕੋਈ ਹੁਣ ਐਕਸ਼ਨ ਨਾ ਕੀਤਾ, ਇਹ ਕੂੜੇ ਨੂੰ ਨਾ ਚੁਕਾਇਆ, ਤੇ ਦੂਆ ਪੂਰੇ ਸ਼ਹਿਰ ਵੱਲੋਂ ਪ੍ਰੋਟੈਸਟ ਹੋਏਗਾ। ਬਹੁਤ ਬਹੁਤ ਧੰਨਵਾਦ।